ਮਿੱਕੇ ਆ ਜਾ, ਮਿੱਕੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਹੈਗਾ ਹੈਗਾ ਉਹ।
ਸਭ ਤੋਂ ਪਹਿਲਾਂ ਤੁਹਾਡੇ ਕੋਲ ਮਾਫੀ ਚਾਹੁੰਦੇ ਹਾਂ ਕਿ ਘੰਟਾ ਡੇਢ ਘੰਟਾ ਅਸੀਂ ਤੁਹਾਡੇ ਕੋਲ ਲੇਟ ਪਹੁੰਚੇ ਹਾਂ।
ਥੱਲੇ ਕਰ ਲਓ ਕੁਰਸੀ।
ਇਲਾਕੇ ਦੇ ਅੰਦਰ ਵੋਟਾਂ ਦਾ ਦੌਰ ਹੈ, ਤੁਹਾਨੂੰ ਪਤਾ। ਇੱਕ ਬਹੁਤ ਹੀ ਮਹਾਨ ਸ਼ਖਸੀਅਤ ਚਰਨਜੀਤ ਜੀ ਚੰਨੀ, ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੂੰ ਆਪਣੇ ਜਲੰਧਰ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਨੇ ਟਿਕਟ ਦਿੱਤਾ। ਹਰ ਇੱਕ ਬੰਦੇ ਦੇ ਵਿੱਚ ਕਰੇਜ ਆ ਕਿ ਸਾਨੂੰ ਚੰਨੀ ਸਾਹਿਬ ਜੀ ਦਰਸ਼ਨ ਦੇਣ, ਕਿਉਂਕਿ ਬਹੁਤ ਰੁਝੇਵਿਆਂ ਦੇ ਵਿੱਚ ਨੇ। ਅਜੇ ਚੰਨੀ ਸਾਹਿਬ ਜੀ ਆਉਣਗੇ, ਪਰ ਉਹਨਾਂ ਤੋਂ ਪਹਿਲਾਂ ਉਹਨਾਂ ਦੇ ਵਰਕਰ ਦਾ ਨਵਜੀਤ ਸਿੰਘ ਚੰਨੀ ਜੀ, ਉਹ ਤੁਹਾਡੇ ਦਰਮਿਆਨ ਆਏ ਆ। ਸਾਡੇ ਨਾਲ ਬਲਾਕ ਸੰਮਤੀ ਫਿਲੌਰ ਦੇ ਵਾਈਸ ਚੇਅਰਮੈਨ ਜਸਵੀਰ ਜੱਸੀ ਜੀ ਔਰ ਆਪਣੇ ਭੱਟੀਆਂ ਤੋਂ ਸਰਪੰਚ ਸਰਬਜੀਤ ਜੀ ਔਰ ਸੋਤਾ ਸਾਹਿਬ ਜੀ, ਸਾਡੇ ਸਿਮਰਪਾਲ ਜੀ, ਉਹ ਸਾਡੇ ਰਾਮ ਪ੍ਰਕਾਸ਼ ਜੀ ਸਰਪੰਚ ਬਛਵਾ ਤੋਂ, ਉਹ ਸਾਡੇ ਨਾਲ ਸਾਰੇ ਸਾਥੀ ਆਏ ਆ।
ਸਾਡੇ ਮਾਨਯੋਗ ਹਲਕਾ ਉਮੀਦਵਾਰ, ਉਹਨਾਂ ਦੇ ਬੇਟੇ ਚੰਨੀ ਸਾਹਿਬ, ਅਸੀਂ ਸਾਰੇ ਪਿੰਡ ਵੱਲੋਂ ਉਹਨਾਂ ਦਾ ਜੀ ਆਇਆਂ ਨੂੰ ਕਹਿੰਦੇ ਹਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਐਸੇ ਤਰ੍ਹਾਂ ਜਿਸ ਤਰ੍ਹਾਂ ਅੱਜ ਇਕੱਠ ਬਣਿਆ ਹੋਇਆ ਹੈ, ਪਰਮਾਤਮਾ ਇਸੇ ਤਰ੍ਹਾਂ ਇਹਨਾਂ ਦਾ ਸਾਥ ਦੇਵੇ ਤਾਂ ਕਿ ਉਹ ਕਾਮਯਾਬ ਹੋਣ।
ਬਹੁਤ ਧੰਨਵਾਦ। ਹੁਣ ਜਿਨ੍ਹਾਂ ਦੀ ਤੁਸੀਂ ਬਹੁਤ ਦੇਰ ਤੋਂ ਇੰਤਜ਼ਾਰ, ਅੱਗੇ ਵੀ ਜਾਣਾ, ਸੰਗਤ ਤੁਹਾਡੇ ਵੱਲੋਂ ਅੱਗੇ ਇੰਤਜ਼ਾਰ ਕਰ ਰਹੀ ਹੈ। ਮੈਂ ਜਿਹਨਾਂ ਨੂੰ ਟਾਈਮ ਨਹੀਂ ਦੇ ਸਕਿਆ, ਉਹਨਾਂ ਨੂੰ ਮਾਫੀ ਚਾਹੁੰਦਾ, ਕਿਉਂਕਿ ਇਹਨਾਂ ਨੂੰ ਸੁਣਨ ਦੇ ਲਈ ਆਪਾਂ ਸਾਰੇ ਇਕੱਤਰ ਹੋਏ ਹਾਂ।
ਇੱਥੇ ਪਹੁੰਚੇ ਪਿੰਡ ਲਾਂਦੜਾ ਦੇ ਸਾਰੇ ਨਗਰ ਨਿਵਾਸੀ, ਸਾਰਿਆਂ ਨੂੰ ਪਹਿਲਾਂ ਹੱਥ ਜੋੜ ਕੇ ਫਤਿਹ ਬੁਲਾਣਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੁੰਦੀ ਹੈ ਜਦੋਂ ਮੈਂ ਪਿੰਡਾਂ 'ਚ ਜਾਂਦਾ ਤੇ ਤੁਹਾਡੇ ਹੱਸਦੇ ਚਿਹਰੇ ਮੈਨੂੰ ਸਜਦਾ ਕਰਦੇ ਆ। ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਤੁਸੀਂ ਦੇਖਦੇ ਹੋ, ਮੇਰੇ ਵਿੱਚ ਤੋਂ ਉਹਨਾਂ ਨੂੰ ਦੇਖਦੇ ਹੋ, ਤੁਹਾਡੇ ਉਹ ਬਹੁਤ ਹਰਮਨ ਪਿਆਰੇ ਲੀਡਰ ਹੈ। ਜੇ ਆਪਾਂ ਦੋ ਹਜ਼ਾਰ ਬਾਈ ਦੇ ਵਿੱਚ ਵੀ ਗੱਲ ਕਰੀਏ, ਜਿੱਥੇ ਸਾਰੇ ਪੰਜਾਬ ਦੇ ਵਿੱਚ ਹਨੇਰੀ ਚੱਲੀ, ਪਰ ਦੁਆਬੇ ਦੇ ਲੋਕਾਂ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਸਾਥ ਨਹੀਂ ਛੱਡਿਆ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੇ ਵੀ ਅੱਜ ਸਾਨੂੰ ਉਹਨਾਂ ਦੇ ਵਿੱਚ ਨੁਮਾਇੰਦਗੀ ਕਰਨ ਦਾ ਅੱਜ ਮੌਕਾ ਮਿਲ ਰਿਹਾ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਚੱਲ ਰਹੀਆਂ, ਇਹਦੇ ਵਿੱਚ ਆਪਾਂ ਵੋਟਾਂ ਪਾ ਕੇ ਐਮਪੀ ਚੁਣਨਾ ਹੈ, ਐਮਪੀ ਚੁਣ ਕੇ ਉਹਨਾਂ ਨੇ ਅੱਗੇ ਪ੍ਰਧਾਨ ਮੰਤਰੀ ਚੁਣਨਾ ਹੈ। ਪਰ ਇਸ ਵਾਰੀ ਆਪਾਂ ਐਮਪੀ ਤਾਂ ਚੁਣਨਾ ਹੀ ਚੁਣਨਾ ਹੈ, ਇਸ ਵਾਰੀ ਆਪਾਂ ਪ੍ਰਧਾਨ ਮੰਤਰੀ ਬਦਲਣਾ ਵੀ, ਕਿਉਂਕਿ ਦਸ ਸਾਲ ਤੋਂ ਜਿਹੜਾ ਪ੍ਰਧਾਨ ਮੰਤਰੀ ਆਪਣੇ ਦੇਸ਼ ਤੇ ਰਾਜ ਕਰ ਰਿਹਾ ਹੈ, ਉਹਦੀ ਪੰਜਾਬ ਪ੍ਰਤੀ ਨੀਤੀ ਸਾਫ਼ ਨਹੀਂ ਹੈ। ਉਹਨੇ ਪੰਜਾਬ ਦੇ ਨਾਲ ਹਮੇਸ਼ਾ ਵਿਤਕਰਾ ਕੀਤਾ। ਚਾਹੇ ਆਪਾਂ ਕਿਸਾਨੀ ਦੀ ਗੱਲ ਕਰ ਲਈਏ, ਚਾਹੇ ਆਪਾਂ ਗਰੀਬੀ ਦੀ ਗੱਲ ਕਰ ਲਈਏ, ਅੱਜ ਮਹਿੰਗਾਈ, ਜਿਹੜਾ ਸਿਲੰਡਰ ਸਾਢੇ ਤਿੰਨ ਸੌ ਰੁਪਏ ਦਾ ਅੱਜ ਤੋਂ ਦਸ ਸਾਲ ਪਹਿਲਾਂ ਸੀ, ਅੱਜ ਉਹ ਸਿਲੰਡਰ ਗਿਆਰਾਂ ਸੌ ਤੋਂ ਛੂਹ ਕੇ ਆਇਆ। ਹੁਣ ਇਲੈਕਸ਼ਨ ਆਈ ਹੈ ਤਾਂ ਉਹ ਦੋ ਸੌ ਰੁਪਏ ਸਸਤਾ ਹੋਇਆ। ਜਿਹੜਾ ਪੈਟਰੋਲ ਡੀਜ਼ਲ ਪਚਵੰਜਾ ਰੁਪਏ ਸੀ, ਅੱਜ ਉਹ ਚੁਰਾਨਵੇਂ ਰੁਪਏ ਨੂੰ ਪੈਟਰੋਲ ਹੋਇਆ ਹੋਇਆ ਤੇ ਨੱਬੇ ਰੁਪਏ ਨੂੰ ਡੀਜ਼ਲ ਹੋਇਆ ਹੋਇਆ। ਇੰਨੀ ਮਹਿੰਗਾਈ ਦੇ ਵਿੱਚ ਆਪਣੇ ਉਹਨੂੰ ਟੈਕਲ ਕਰਨ ਲਈ, ਉਹਨੂੰ ਹੈਂਡਲ ਕਰਨ ਲਈ ਸਾਨੂੰ ਨਾ ਕੋਈ ਰੋਜ਼ਗਾਰ ਦਿੱਤਾ ਜਾ ਰਿਹਾ। ਜੇ ਅਸੀਂ ਨਰੇਗਾ ਦੀ ਗੱਲ ਕਰੀਏ ਤਾਂ ਦਸ ਸਾਲ ਪਹਿਲਾਂ ਮਨਮੋਹਨ ਸਿੰਘ ਸਰਕਾਰ ਨਰੇਗਾ ਦੀ ਸਕੀਮ ਲੈ ਕੇ ਆਈ ਸੀ। ਅੱਜ ਨਰੇਗਾ ਦਾ ਵੀ ਰੇਟ ਉੱਥੇ ਹੀ ਖੜਾ ਹੈ, ਤਿੰਨ ਸੌ ਰੁਪਇਆ ਮਿਲਦਾ ਹੈ ਤੇ ਮਹਿੰਗਾਈ ਦਸ ਗੁਣਾ ਹੋ ਗਈ, ਰੇਟ ਉੱਥੇ ਦਾ ਉੱਥੇ ਹੀ ਖੜਾ ਹੈ। ਹਰ ਚੀਜ਼ ਜੇ ਆਪਾਂ ਬਾਜ਼ਾਰ ਚੋਂ ਜਾਈਏ ਤਾਂ ਉਹਦਾ ਰੇਟ ਦਸ ਗੁਣਾ ਹੋ ਚੁੱਕਿਆ, ਪਰ ਸਾਡੇ ਘਰਾਂ ਦੀ ਆਮਦਨ ਦਸ ਗੁਣਾ ਨਹੀਂ ਹੋਈ। ਜੇ ਆਪਾਂ ਕਿਸਾਨੀ ਦੀ ਗੱਲ ਕਰੀਏ, ਸਭ ਤੋਂ ਬੜਾ ਕਿੱਤਾ ਜੇ ਪੰਜਾਬ ਦੇ ਵਿੱਚ ਕੋਈ ਹੈ ਤਾਂ ਉਹ ਵੀਹ ਦੇ ਵਿੱਚ ਕਿਵੇਂ ਦੋ ਸਾਲ ਆਪਾਂ ਨੂੰ ਦਿੱਲੀ ਦੀ ਸੜਕਾਂ ਤੇ ਰੋਲਿਆ ਪੰਜਾਬ ਨੂੰ, ਸਾਢੇ ਸੱਤ ਸੌ ਬੰਦਾ ਆਪਣੇ ਪੰਜਾਬ ਦਾ ਸ਼ਹੀਦ ਹੋਇਆ।
ਫੇਰ ਆਪਾਂ ਨੂੰ ਇੱਕ ਲਾਰਾ ਲਾ ਕੇ ਉੱਥੋਂ ਵਾਪਸ ਤੋਰ ਦਿੱਤਾ ਗਿਆ ਵੀ ਤੁਹਾਨੂੰ ਹਾਂਜੀ ਅਸੀਂ ਗਰੰਟੀ ਦਵਾਂਗੇ, ਐਮਐਸਪੀ ਦੀ ਲੀਗਲ ਗਰੰਟੀ ਦਵਾਂਗੇ। ਜੇ ਦੋ ਸਾਲ ਬਾਅਦ ਅਸੀਂ ਦੁਬਾਰਾ ਬਾਤ ਪੁੱਛੀ ਵੀ ਸਾਨੂੰ ਹਜੇ ਤੱਕ ਦਿੱਤੀ ਨਹੀਂ, ਦੋ ਸਾਲ ਹੋ ਗਏ ਉਹਦੀ, ਫਿਰ ਸਾਡਾ ਲਾਠੀਆਂ ਨਾਲ, ਅੱਥਰੂ ਗੈਸ ਨਾਲ, ਗੋਲੀਆਂ ਨਾਲ ਸਵਾਗਤ ਕੀਤਾ ਗਿਆ। ਆਪਾਂ ਪਾਕਿਸਤਾਨ ਦੇ ਬੰਦੇ ਹੁੰਨੇ। ਇੱਥੇ ਤੱਕ ਕਿ ਇੱਕ ਮੁੰਡਾ ਸ਼ਹੀਦ ਹੋ ਗਿਆ ਸ਼ੁਭਕਰਨ ਨਾਮ ਦਾ, ਤੇ ਆਪਾਂ ਜਿਹਨੂੰ ਚੁਣ ਕੇ ਇੱਥੋਂ ਭੇਜਿਆ ਮੁੱਖ ਮੰਤਰੀ, ਉਹਦੇ ਵੀ ਲੱਤਾਂ 'ਚ ਜਾਨ ਨਹੀਂ ਰਹੀ ਕਿ ਉਹ ਆਪਣੇ ਪੰਜਾਬ ਦੇ ਲੋਕਾਂ ਨਾਲ ਖੜ ਸਕੇ। ਇੱਕ ਵੀ F I R Haryana police ਤੇ ਉਹਨਾਂ ਦੇ ਸੀਐਮ ਤੇ ਨਹੀਂ ਕੀਤੀ, ਜ਼ੀਰੋ ਐਫ ਆਈ ਆਰ ਨਾਲ ਕਰਕੇ ਗੱਲ ਰੋਲਤੀ, ਮੁੰਡੇ ਦੀ ਸ਼ਹਾਦਤ ਰੋਲਤੀ, ਕਿਉਂਕਿ ਲੱਤਾਂ 'ਚ ਜਾਨ ਹੀ ਨਹੀਂ ਹੈ। ਇਹ ਵੀ ਮੋਦੀ ਦੀ ਝੋਲੀ 'ਚ ਡਿੱਗਿਆ ਹੋਇਆ ਵੀ ਤੁਸੀਂ ਪੰਜਾਬ ਦੇ ਵਿੱਚ ਅਖਬਾਰ ਚੱਕ ਲਓ, ਰੋਜ਼ ਖਬਰ ਇਹ ਹੈ ਵੀ ਮੁੰਡੇ ਨਸ਼ੇ ਨਾਲ ਮਰ ਰਹੇ, ਮੁੰਡੇ ਗੈਂਗਸਟਰਵਾਦ 'ਚ ਮਰ ਰਹੇ, ਸੜਕ ਤੇ ਜਾਂਦੇ ਦੀ ਚੇਨੀ ਖਿੱਚ ਲਈ, ਦੁਕਾਨ ਦੇ ਬਾਹਰ ਬੈਠੇ ਨੂੰ ਗੋਲੀਆਂ ਮਾਰ ਗਏ। ਅੱਜ ਇਹ ਤਾਂ ਆਪਣੇ ਲਾਅ ਐਂਡ ਆਰਡਰ ਦੀ ਹਾਲ ਹੋਏ ਹੋਏ ਆ ਪੰਜਾਬ ਦੇ ਵਿੱਚ। ਜਦੋਂ ਆਪਾਂ ਮੁੱਖ ਮੰਤਰੀ ਜਿਹਨੂੰ ਪੰਜਾਬ ਤੱਕ ਕੋਈ ਲੈਣਾ ਦੇਣਾ ਹੀ ਨਹੀਂ ਹੈ, ਸੁੱਤਾ ਪਿਆ, ਉਹੇ ਜਿਹਾ ਮੁੱਖ ਮੰਤਰੀ ਚੁਣ ਲਿਆ, ਤਾਂ ਆਪਣੇ ਤਾਂ ਇਹੋ ਜਿਹੇ ਹਾਲਾਤ ਹੋਣੇ ਹੀ। ਉਹ ਮੁੱਖ ਮੰਤਰੀ ਨੇ ਦੋ ਦਿਨ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਕਬੂਲ ਕੀਤਾ, ਜਿਹੜਾ ਐਡਵੋਕੇਟ ਜਨਰਲ ਪੰਜਾਬ ਦਾ ਸਭ ਤੋਂ ਬੜਾ ਵਕੀਲ ਜਿਹੜਾ ਸਰਕਾਰ ਦੀ ਰਹਿਨੁਮਾਈ ਕਰਦਾ ਹੈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਉਹਨੇ ਕਬੂਲ ਕੀਤਾ ਵੀ ਮੁੱਖ ਮੰਤਰੀ ਨੂੰ ਬਹੁਤ ਜ਼ਿਆਦਾ ਖਤਰਾ ਹੈ, ਇਹਦੀ ਸਿਕਿਉਰਿਟੀ ਹੋਰ ਵਧਾਈ ਜਾਵੇ। ਅੱਜ ਤੱਕ ਦੇ ਜਿੰਨੇ ਮੁੱਖ ਮੰਤਰੀ ਰਹੇ ਹੈ, ਸਭ ਤੋਂ ਜ਼ਿਆਦਾ ਸਿਕਿਉਰਿਟੀ ਇਹਦੇ ਕੋਲ ਪਹਿਲਾਂ ਹੀ ਹੈ, ਪਰ ਹੋਰ ਮੰਗੀ ਹੈ। ਇਹ ਉਹੀ ਮੁੱਖ ਮੰਤਰੀ ਹੈ ਜਿਹੜਾ ਸੱਥਾਂ 'ਚ ਖੜਾ ਹੋ ਕੇ ਕਹਿੰਦਾ ਹੁੰਦਾ ਸੀ ਵੀ ਜੇ ਤੁਸੀਂ ਸਿਕਿਉਰਿਟੀ ਨਾਲ ਹੀ ਲੋਕਾਂ 'ਚ ਜਾਣਾ ਹੈ, ਫਿਰ ਤੁਸੀਂ ਕੋਈ ਹੋਰ ਕੰਮ ਕਰ ਲਓ, ਮੁਰਗੀ ਖਾਨਾ ਖੋਲ ਲਓ। ਅੱਜ ਆਪ ਪੰਜਾਬ ਦੇ ਹਾਲਾਤ ਦੱਸ ਕੇ ਵੀ ਜੇ ਸਿੱਧੂ ਮੂਸੇਵਾਲਾ ਮਰਿਆ ਤਾਂ ਉਹਦੀ ਸਿਕਿਉਰਿਟੀ ਘਟਾਉਣ ਨਾਲ ਮਰਿਆ, ਇਹ ਆਪ ਕਬੂਲਿਆ, ਸੁਪਰੀਮ ਕੋਰਟ ਦੇ ਵਿੱਚ ਕਬੂਲਿਆ। ਹੀਰਾ ਵਰਗਾ ਮੁੰਡਾ ਆਪਣਾ ਪੰਜਾਬ ਦਾ, ਜਿਹਨੇ ਪੂਰੇ ਦੇਸ਼ ਦੇ ਵਿੱਚ ਨਾਮ ਰੋਸ਼ਨ ਕੀਤਾ, ਪੂਰੇ ਵਰਲਡ ਦੇ ਵਿੱਚ ਨਾਮ ਰੋਸ਼ਨ ਕੀਤਾ, ਉਹਨੂੰ ਇਹਨਾਂ ਨੇ ਮਰਵਾਤਾ ਉਹਦੀ ਸਿਕਿਉਰਿਟੀ ਖਿੱਚ ਕੇ। ਔਰ ਉਹ ਸਿਕਿਉਰਿਟੀ ਲਈ ਤੇ ਬਾਹਰ ਲੀਕ ਕਰਤੀ ਗੱਲ ਵੀ ਜੀ ਅਸੀਂ ਉਹਦੀ ਸਿਕਿਉਰਿਟੀ ਲੈ ਲਈ, ਅਗਲਿਆਂ ਨੇ ਆ ਕੇ ਮਾਰਤਾ ਮੁੰਡਾ। ਅੱਜ ਫਿਰ ਮੁੱਖ ਮੰਤਰੀ ਤੇ ਵੀ ਪਰਚਾ ਹੋਣਾ ਚਾਹੀਦਾ। ਸਿੱਧੂ ਮੂਸੇ ਵਾਲੀ ਮੌਤ ਦੇ ਵਿੱਚ ਉਹ ਵੀ ਓਨਾ ਹੀ ਗੁਨੇਗਾਰ ਹੈ। ਉਹਦੀ ਸਲਾਹ ਨਾਲ, ਉਹਦੇ ਮਸ਼ਵਰੇ ਨਾਲ ਹੋਮ ਮਿਨਿਸਟਰ ਸੀ ਤਾਂ ਸਿਕਿਉਰਿਟੀ ਵਾਪਸ ਗਈ।
ਆਹ ਤਾਂ ਅੱਜ ਪੰਜਾਬ ਦੇ ਹਾਲਾਤ ਹੈ। ਜੇ ਪੰਜਾਬ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਹੀ ਸੇਫ ਨਹੀਂ ਹੈ, ਤਾਂ ਫਿਰ ਆਪਾਂ ਆਮ ਲੋਕ ਤਾਂ ਕੀ ਆਪਾਂ ਸੋਚੀਏ ਵੀ ਅਸੀਂ ਸੇਫ ਹਾਂ। ਪਹਿਲਾਂ ਆਪਾਂ ਨੂੰ ਝੂਠੇ ਲਾਰੇ ਚੁਟਕਲੇ ਸੁਣਾ ਕੇ ਵੋਟਾਂ ਲੈ ਲਈਆਂ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕਰਤਾ ਵੀ ਹਜ਼ਾਰ ਰੁਪਇਆ ਦਵਾਂਗੇ। ਪੱਚੀ ਮਹੀਨੇ ਹੋ ਗਏ, ਪੱਚੀ ਹਜ਼ਾਰ ਤਾਂ ਹਰ ਬੀਬੀ ਦਾ ਉਹਦੇ ਵੱਲ ਖੜਾ। ਤਾਂ ਸੱਥਾਂ 'ਚ ਖੜ ਕੇ ਕਹਿੰਦੇ ਹੁੰਦੇ ਸੀ ਵੀ ਹਰ ਘਰ ਦੇ ਵਿੱਚ ਦੋ, ਤਿੰਨ ਜਾਂ ਚਾਰ ਬੀਬੀਆਂ ਹੈਗੀਆਂ, ਤਾਂ ਹਰ ਘਰ ਨੂੰ ਚਾਰ ਹਜ਼ਾਰ ਰੁਪਇਆ ਆਉਣ ਲੱਗ ਜਾਣਾ। ਤਾਂ ਮੰਨੋ ਜਾਂ ਨਾ ਮੰਨੋ, ਬੀਬੀਆਂ ਨੂੰ ਲੱਗਿਆ ਸ਼ਾਇਦ ਆਉਣ ਲੱਗ ਜਾਣਾ, ਚੰਗਾ ਵੀ ਹੋਊਗਾ। ਆ ਹੁਣ ਪੱਚੀ ਮਹੀਨੇ ਹੋ ਗਏ ਲਾਰੇ ਲਾਉਂਦੇ ਨੂੰ। ਮੋਦੀ ਨੇ ਪੰਦਰਾਂ ਲੱਖ ਦੇਣਾ ਸੀ ਤੁਹਾਨੂੰ, ਇਹਨੇ ਹਜ਼ਾਰ ਰੁਪਇਆ ਦੇਣਾ ਸੀ, ਪਰ ਉਹ ਲਾਰੇ ਹੀ ਹੈ। ਇੱਕ ਵੋਟਾਂ ਦੇ ਵੇਲੇ ਉਹ ਲਾਰੇ ਦੁਬਾਰਾ ਉਜਾਗਰ ਹੋ ਜਾਂਦੇ ਆ। ਅੱਜ ਤੋਂ ਦਸ ਮਹੀਨੇ ਪਹਿਲਾਂ ਬਾਈ ਇਲੈਕਸ਼ਨ ਹੋਈ, ਤਦੋਂ ਫੇਰ ਉਹ ਲਾਰਾ ਵੀ ਅਸੀਂ ਕਰ ਦੇਣਾ ਪੂਰਾ। ਆਪਾਂ ਨੂੰ ਵੀ ਲੱਗੀ ਜਾਂਦਾ ਵੀ ਚੱਲ ਸ਼ਾਇਦ ਆ ਹੀ ਜਾਣਾ। ਫੇਰ ਹੁਣ ਦੁਬਾਰਾ ਇਲੈਕਸ਼ਨ ਆਈ, ਫੇਰ ਕਹਿਣਗੇ ਆ ਕੇ ਸੱਥਾਂ 'ਚ ਵੀ ਕਰ ਦੇਣਾ ਪੂਰਾ, ਬਸ ਆ ਗਿਆ। ਅੱਸੀ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਚੁੱਕੀ ਹੈ ਸਰਕਾਰ, ਸਾਰੇ ਪਿਛਲੇ ਰਿਕਾਰਡ ਤੋੜ ਚੁੱਕੀ ਹੈ। ਇੱਕ ਰੁਪਿਆ ਵੀ ਕਿਸੇ ਪਿੰਡ ਦੇ ਸਰਪੰਚ ਦੇ ਹੱਥ ਤੇ ਨਹੀਂ ਰੱਖਿਆ ਵੀ ਤੁਸੀਂ ਡਿਵੈਲਪਮੈਂਟ ਕਰਾ ਲਓ। ਉਹ ਅੱਸੀ ਹਜ਼ਾਰ ਕਰੋੜ ਜਾ ਕਿੱਥੇ ਰਿਹਾ? ਸਾਡੇ ਤਾਂ ਘਰਾਂ ਤੱਕ ਇੱਕ ਰੁਪਿਆ ਨਹੀਂ ਪਹੁੰਚ ਰਿਹਾ, ਕਿਉਂਕਿ ਜਿਹੜਾ ਮੁੱਖ ਮੰਤਰੀ ਆਪਾਂ ਚੁਣਿਆ ਉਹਨੂੰ ਸਰਕਾਰ ਚਲਾਉਣ ਦੀ ਨੌਲੇਜ ਹੀ ਨਹੀਂ ਹੈਗੀ। ਚੁਟਕਲੇ ਚਲਾਉਣ ਦੀ ਨੌਲੇਜ ਹੈ, ਸਟੇਜਾਂ ਚਲਾਉਣ ਦੀ ਨੌਲੇਜ ਹੈ, ਪਰ ਸਰਕਾਰ ਚਲਾਉਣ ਦੀ ਨੌਲੇਜ ਨਹੀਂ ਹੈ। ਤਾਂ ਜੇ ਪੰਜਾਬ ਦਾ ਬੁਰਾ ਹਾਲ ਹੋ ਰਿਹਾ। ਸੋ ਆਪਾਂ ਅੱਜ ਆਪਾਂ ਨੂੰ ਜਲੰਧਰ ਦੀ ਨੁਮਾਇੰਦਗੀ ਲਈ ਸਰਦਾਰ ਚਰਨਜੀਤ ਸਿੰਘ ਚੰਨੀ ਕਾਂਗਰਸ ਪਾਰਟੀ ਨੇ ਦਿੱਤੇ ਹੈ। ਉਹ ਲੀਡਰ ਜਿਹਨੂੰ ਤਿੰਨ ਮਹੀਨੇ ਮਿਲੇ ਸਰਕਾਰ ਚਲਾਉਣ ਨੂੰ, ਤਿੰਨ ਮਹੀਨੇ 'ਚ ਇਹੋ ਜਿਹੇ ਫੈਸਲੇ ਲਿੱਤੇ ਜਿਹਦੇ ਨਾਲ ਗਰੀਬ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ। ਚਾਹੇ ਤੁਹਾਡੇ ਬਿਜਲੀ ਦੇ ਬਕਾਏ ਖੜੇ ਸੀ, ਉਹਨਾਂ ਤੇ ਲਕੀਰ ਮਾਰਤੀ ਵੀ ਉਹਨਾਂ ਨੂੰ ਦੇਣ ਦੀ ਲੋੜ ਨਹੀਂ, ਉਹ ਪੰਜਾਬ ਸਰਕਾਰ ਦਊਗੀ। ਪਾਣੀ ਦੇ ਬਕਾਏ, ਪਿੰਡਾਂ ਦੇ ਪਾਣੀਆਂ ਦੇ ਟੈਂਕੀ ਦੇ ਬਕਾਏ, ਇੱਥੋਂ ਤੱਕ ਕਿ ਜਿਹੜੇ ਲੋਕ ਲਾਲ ਲਕੀਰ ਦੇ ਅੰਦਰ ਰਹਿ ਰਹੇ ਆ, ਜਦ ਤੋਂ ਆਜ਼ਾਦੀ ਸੱਤਰ ਸਾਲ ਤੋਂ ਆਜ਼ਾਦੀ ਤੋਂ ਲੈ ਕੇ ਹੁਣ ਤੱਕ, ਜਦ ਤੱਕ ਉਹ ਮੁੱਖ ਮੰਤਰੀ ਨਹੀਂ ਬਣੇ ਸੀ, ਕਿਸੇ ਨੇ ਇਹ ਨਹੀਂ ਸੋਚਿਆ ਕਿ ਉਹ ਲੋਕਾਂ ਦੇ ਘਰ ਹੀ ਉਹਨਾਂ ਦੇ ਨਾਮ ਨਹੀਂ ਹੈਗੇ। ਉਹਨਾਂ ਨੇ ਲਾਲ ਡੋਰੀ ਵਾਲੀ ਸਕੀਮ ਲੈ ਕੇ ਆਂਦੀ ਵੀ ਲੋਕਾਂ ਦੇ ਘੱਟੋ ਘੱਟ ਨਾਮ ਤਾਂ ਉਹਨਾਂ ਦੇ ਘਰ ਤੋਂ ਘਰ। ਲੋਨ ਲੈਣਾ ਤਾਂ ਕੋਈ ਆਪਣੀ ਜ਼ਮੀਨ ਨਹੀਂ ਰੱਖ ਸਕਦਾ, ਘਰ ਵੀ ਆਪਣੇ ਨਾਮ ਨਹੀਂ ਹੈ ਤਾਂ ਘਰ ਵੀ ਨਹੀਂ ਰੱਖ ਸਕਦਾ।
ਤਾਂ ਆਪਾਂ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਸੋਚਿਆ ਵੀ ਘੱਟੋ ਘੱਟ ਉਹਨਾਂ ਦੇ ਘਰ ਦਾ ਨਾਮ ਕਰ ਦਿਓ। ਉਹ ਕਿਉਂ? ਕਿਉਂਕਿ ਉਹਨਾਂ ਨੇ ਸਾਰੇ ਹਾਲਾਤ ਤੋਂ ਜਾਣੂ ਸੀ। ਥੱਲੇ ਤੋਂ ਉੱਠ ਕੇ, ਇੱਕ ਐਮਸੀ ਤੋਂ ਉੱਠ ਕੇ ਸੀਐਮ ਤੱਕ ਗਏ, ਤਾਂ ਉਹਨਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਸੀ ਵੀ ਪਿੰਡਾਂ ਦੇ ਵਿੱਚ ਕੀ ਮੁਸ਼ਕਿਲ ਹੈ, ਕਿਸ ਤੋਂ ਗਰੀਬੀ ਜੂਝ ਰਹੀ ਹੈ, ਕਿਵੇਂ ਉਹਨਾਂ ਨੂੰ ਹੱਲ ਕਰਨਾ। ਜੇ ਪੈਟਰੋਲ ਡੀਜ਼ਲ ਦਾ ਰੇਟ ਕੀਤਾ, ਘਟਾਇਆ, ਤਾਂ ਵੀ ਆਪਾਂ ਨੂੰ ਫਾਇਦਾ ਹੋਇਆ। ਆਪਾਂ ਨੇ ਰੋਜ਼ ਦੇ ਜਿਹੜੇ ਆਪਣੇ ਪੈਸੇ ਲੱਗਦੇ ਆ ਇੱਧਰ ਤੋਂ ਉੱਧਰ ਜਾਣ ਦੇ, ਉਹਦੇ 'ਚ ਕਟੌਤੀ ਹੋਈ। ਜੇ ਬਿਜਲੀ ਦਾ ਰੇਟ ਘਟਾਇਆ, ਦੋ ਸੌ ਯੂਨਿਟ ਸਭ ਨੂੰ ਮਾਫ ਕੀਤੇ, ਤੇ ਬਿਜਲੀ ਦਾ ਰੇਟ ਜਿਹੜਾ ਗਿਆਰਾਂ ਰੁਪਏ ਸੀ ਉਹਨੂੰ ਦੋ ਸੌ ਯੂਨਿਟ ਤੱਕ ਸਾਢੇ ਤਿੰਨ ਰੁਪਏ ਕੀਤਾ, ਸਾਢੇ ਪੰਜ ਰੁਪਏ ਕੀਤਾ ਉਸ ਤੋਂ ਉੱਪਰ, ਜਿਹੜਾ ਅੱਜ ਫੇਰ ਗਿਆਰਾਂ ਰੁਪਏ। ਹੁਣ ਇਹਨਾਂ ਨੇ ਆ ਕੇ ਤਿੰਨ ਸੌ ਯੂਨਿਟ ਕਰਤਾ, ਪਰ ਜੇ ਤਿੰਨ ਸੌ ਇੱਕ ਹੋਵੇ ਤਾਂ ਜਿਹੜੇ ਆਪਣੇ ਪੂਰੇ ਦੋ ਸੌ ਮਾਫ ਹੁੰਦੇ ਸੀ ਉਹ ਵੀ ਵਿੱਚ ਹੀ ਜਾਂਦੇ ਆ, ਤਿੰਨ ਸੌ ਇੱਕ ਦਾ ਬਿੱਲ ਦੇਣਾ ਪੈਂਦਾ। ਔਰ ਉਹ ਤਿੰਨ ਸੌ ਇੱਕ ਦਾ ਬਿੱਲ ਗਿਆਰਾਂ ਰੁਪਏ ਨਾਲ ਇੰਨਾ ਆ ਜਾਂਦਾ ਵੀ ਪਿਛਲੇ ਮਹੀਨਿਆਂ ਦਾ ਵੀ ਪੂਰਾ ਹਿਸਾਬ ਕਰ ਦਿੰਦਾ। ਸੋ ਆਪਾਂ ਅੱਜ ਉੱਪਰ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਈਏ, ਉਹ ਸਰਕਾਰ ਜਿਹੜੇ ਗਰੀਬਾਂ ਬਾਰੇ ਸੋਚਦੀ ਹੈ, ਜਿਹਨੇ ਨਰੇਗਾ ਵਰਗੀਆਂ ਸਕੀਮਾਂ ਲੈ ਕੇ ਆਂਦੀਆਂ, ਜਿਹਨੇ ਮਨਮੋਹਨ ਸਿੰਘ ਵਰਗੇ ਮੁੱਖ ਮੰਤਰੀ ਦਿੱਤੇ, ਜਿਨ੍ਹਾਂ ਨੇ ਜਦੋਂ ਕੱਚੇ ਤੇਲ ਦਾ ਰੇਟ ਚੁਹੱਤਰ ਰੁਪਏ ਹੁੰਦਾ ਸੀ, ਤੇਲ ਆਪਾਂ ਨੂੰ ਪਚਵੰਜਾ ਰੁਪਏ ਮਿਲਦਾ ਸੀ ਪ੍ਰੋਸੈਸ ਕਰਕੇ, ਅੱਜ ਕੱਚੇ ਤੇਲ ਦਾ ਰੇਟ ਪੈਂਤੀ ਰੁਪਏ ਹੈ ਤੇ ਆਪਾਂ ਨੂੰ ਚੁਰਾਨਵੇਂ ਰੁਪਏ ਦਾ ਮਿਲਦਾ। ਤਾਂ ਆਪਾਂ ਪੜ੍ਹੇ ਲਿਖਿਆਂ ਦੀ ਸਰਕਾਰ ਲੈ ਕੇ ਆਈਏ। ਅੱਜ ਚਰਨਜੀਤ ਸਿੰਘ ਚੰਨੀ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ ਉਮੀਦਵਾਰ ਹੈ, ਪੀ ਐਚ ਡੀ ਕੀਤੀ ਹੋਈ ਹੈ। ਉਹਨਾਂ ਨੂੰ ਜਾਣੂ ਹੈ ਵੀ ਮੈਂ ਕਿਵੇਂ ਦੇਸ਼ ਚਲਾਉਣਾ ਹੈ, ਕਿਵੇਂ ਮੈਂ ਪੰਜਾਬ ਚਲਾਉਣਾ ਹੈ, ਕਿਵੇਂ ਮੈਂ ਆਪਣੇ ਹਲਕੇ ਦੀ ਡਿਵੈਲਪਮੈਂਟ ਕਰਨੀ ਹੈ। ਅਸੀਂ ਖਰੜ ਪ੍ਰਧਾਨਗੀ ਕੀਤੀ, ਦੋ ਵਾਰ ਖਰੜ ਦੇ ਪ੍ਰਧਾਨ ਰਹੇ। ਅੱਜ ਤੁਸੀਂ ਖਰੜ ਦੀ ਨੁਹਾਰ ਜਾ ਕੇ ਦੇਖ ਲਓ ਵੀ ਖਰੜ ਕਿੰਨੀ ਡਿਵੈਲਪਮੈਂਟ ਹੋ ਚੁੱਕੀ। ਅਸੀਂ ਚਮਕੌਰ ਸਾਹਿਬ ਦੀ ਨੁਮਾਇੰਦਗੀ ਕੀਤੀ, ਅੱਜ ਤੁਸੀਂ ਚਮਕੌਰ ਸਾਹਿਬ ਜਾ ਕੇ ਦੇਖ ਲਓ, ਜੇ ਤੁਸੀਂ ਪਛਾਣ ਵੀ ਲਓ, ਜੇ ਤੁਸੀਂ ਦਸ ਸਾਲ ਪਹਿਲਾਂ ਗਏ ਹੋ ਵੀ ਇਹ ਇਦਾਂ ਦਾ ਪਹਿਲਾਂ ਚਮਕੌਰ ਸਾਹਿਬ ਹੁੰਦਾ ਸੀ। ਅੱਜ ਆਪਾਂ ਨੂੰ ਜਲੰਧਰ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ, ਤਾਂ ਅਸੀਂ ਡਿਵੈਲਪਮੈਂਟ ਨੂੰ ਰੱਖ ਕੇ ਮੂਹਰੇ ਅਸੀਂ ਚਾਹੁੰਦੇ ਹਾਂ ਕਿ ਡਿਵੈਲਪਮੈਂਟ ਹੋਵੇ ਜਲੰਧਰ ਦੇ ਵਿੱਚ ਤੇ ਵਧੀਆ ਇਨਫਰਾਸਟ੍ਰਕਚਰ ਪੜ੍ਹਾਈ ਦਾ ਆਵੇ, ਸਾਡੇ ਲੋਕ ਚੰਗੀ ਨੌਕਰੀ ਕਰ ਸਕਣ, ਚੰਗੀ ਉਹਨਾਂ ਕੋਲ ਐਜੂਕੇਸ਼ਨ ਹੋਵੇ। ਕਿਉਂਕਿ ਬਾਬਾ ਸਾਹਿਬ ਕਹਿੰਦੇ ਆ, ਜੇ ਲੋਕਾਂ ਨੂੰ ਗੁਲਾਮ ਬਣਾਉਣਾ ਹੈ ਤਾਂ ਉਹਨਾਂ ਨੂੰ ਫ੍ਰੀ ਆਟਾ ਦਾਲ ਦਿਓ, ਉਹਨਾਂ ਨੂੰ ਫ੍ਰੀ ਬਿਜਲੀ ਦਿਓ, ਪਰ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਨਾ ਦਿਓ, ਨਹੀਂ ਤਾਂ ਉਹ ਆਪਣੀ ਹੱਕਾਂ ਤੋਂ ਜਾਣੂ ਹੋ ਜਾਣਗੇ, ਉਹ ਤੁਹਾਡੇ ਲਈ ਲੜ ਆਪਣੇ ਹੱਕਾਂ ਲਈ ਲੜਨ ਲੱਗ ਜਾਣਗੇ। ਤਾਂ ਇਹ ਲੋਕ ਆਪਾਂ ਨੂੰ ਗੁਲਾਮ ਬਣਾਉਣ ਲਈ ਸਾਰਾ ਕੁਝ ਫ੍ਰੀ ਤਾਂ ਦਿੰਦੇ ਆ, ਸਾਨੂੰ ਫ੍ਰੀ ਸਿੱਖਿਆ ਨਹੀਂ ਦਿੰਦੇ।
ਸਾਨੂੰ ਫ੍ਰੀ ਮੈਡੀਕਲ ਹੈਲਥ ਕੇਅਰ ਨਹੀਂ ਦਿੰਦੇ ਵੀ ਜੇ ਅਸੀਂ ਅੱਜ ਇਲਾਜ ਕਰਾਉਣਾ ਹੋਵੇ, ਜੇ ਕੋਈ ਬੜਾ ਸਰਜਰੀ ਕਰਾਣੀ ਪੈ ਜੇ, ਆਪਾਂ ਨੂੰ ਫੇਰ ਪ੍ਰਾਈਵੇਟ ਹੀ ਜਾਣਾ ਪੈਂਦਾ, ਜਿੱਥੇ ਆਪਾਂ ਨੂੰ ਲੱਖਾਂ ਰੁਪਏ ਖਰਚਣੇ ਪੈਂਦੇ। ਉਹ ਇੱਕ ਵਾਰੀ 'ਚ ਹਿਸਾਬ ਤਾਂ ਪੂਰਾ ਕਰ ਦਿੰਦੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋਈਏ, ਸਰਦਾਰ ਚਰਨਜੀਤ ਸਿੰਘ ਚੰਨੀ ਲਈ ਇਕੱਠੇ ਹੋਈਏ, ਕਿਉਂਕਿ ਜੇ ਆਪਾਂ ਫਟਦੇ ਆਂ ਤਾਂ ਉਹਦੇ 'ਚ ਫਾਇਦਾ ਮੋਦੀ ਨੂੰ ਹੀ ਹੈ। ਜੇ ਆਪਾਂ ਝਾੜੂ ਨੂੰ ਜਾਂ ਬੀਐਸਪੀ ਨੂੰ ਵੋਟ ਪਾਉਂਦੇ ਆ ਤਾਂ ਉਹ ਸਿੱਧਾ ਫਾਇਦਾ ਮੋਦੀ ਨੂੰ ਹੈ, ਕਿਉਂਕਿ ਜੇ ਸੈਂਟਰ 'ਚ ਕੋਈ ਪਾਰਟੀ ਮੋਦੀ ਦਾ ਨਾਲ ਲੜਦੀ ਹੈ ਤਾਂ ਉਹ ਕਾਂਗਰਸ ਪਾਰਟੀ ਹੀ ਹੈ। ਸੋ ਆਪਾਂ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰੀਏ ਤਾਂ ਕਿ ਜਿਹੜੇ ਤਾਨਾਸ਼ਾਹ ਲੀਡਰ ਆਪਣੇ ਤੇ ਬੈਠ ਗਏ ਹੈ, ਜੇ ਆਪਾਂ ਅੱਜ ਸੱਥਾਂ ਦੇ ਵਿੱਚ, ਘਰਾਂ ਦੇ ਵਿੱਚ ਇਹ ਗੱਲਾਂ ਹੋ ਰਹੀਆਂ ਵੀ ਆਪਣਾ ਸੰਵਿਧਾਨ ਖਤਰੇ 'ਚ ਹੈ, ਜੇ ਅੱਜ ਸੱਥਾਂ ਦੇ ਵਿੱਚ, ਘਰਾਂ ਦੇ ਵਿੱਚ ਇਹ ਗੱਲਾਂ ਹੋ ਰਹੀਆਂ ਵੀ ਪਤਾ ਨਹੀਂ ਅਗਲੀ ਵਾਰੀ ਇਲੈਕਸ਼ਨ ਹੋਣੀ ਹੈ ਜਾਂ ਨਹੀਂ ਹੋਣੀ, ਵੀ ਰਸ਼ੀਆ ਵਰਗਾ ਰਾਜ ਆ ਜਾਣਾ, ਇਹ ਕਿਉਂ ਹੋ ਰਹੀ ਹੈ? ਕਿਉਂਕਿ ਮੋਦੀ ਵਰਗੇ ਲੀਡਰ ਜਿਹੜੇ ਆਪਣੇ ਦੇ ਉੱਪਰ ਰਾਜ ਕਰ ਰਹੇ ਹੈ, ਆਪਾਂ ਨੂੰ ਡਰ ਲੱਗ ਰਿਹਾ ਵੀ ਇਹ ਤਾਨਾਸ਼ਾਹ ਕਿਤੇ ਡਿਕਟੇਟਰਸ਼ਿਪ ਨਾ ਲਿਆਉਣ ਆਪਣੇ ਦੇਸ਼ ਦੇ ਲਈ। ਜਿਹੜੀ ਆਪਾਂ ਨੂੰ ਵੋਟ ਪਾਉਣ ਦੀ ਆਜ਼ਾਦੀ ਹੈ, ਆਪਣੇ ਆਪ ਆਪਣੇ ਬੋਲਾਂ ਨੂੰ ਖੁੱਲ੍ਹੇਆਮ, ਜੇ ਅੱਜ ਮੈਂ ਇੱਥੇ ਬੜਾ ਖੜਾ ਬੋਲ ਰਿਹਾ ਸਰਕਾਰ ਦੇ ਖਿਲਾਫ, ਇਹ ਆਪਾਂ ਨੂੰ ਸੰਵਿਧਾਨ ਨੇ ਹੱਕ ਦਿੱਤੇ ਹੋਏ ਹੈ ਵੀ ਅਸੀਂ ਆਪਣੀਆਂ ਗੱਲਾਂ ਲੋਕਾਂ 'ਚ ਜਾ ਕੇ ਬੋਲ ਸਕਦੇ ਹਾਂ। ਜੇ ਸਾਡੇ ਤੋਂ ਉਹੀ ਖੋਹ ਲਏ, ਸੋ ਮੈਂ ਚਾਹੁੰਦਾ ਆਪਾਂ ਇਕੱਠੇ ਹੋਈਏ, ਇੱਕ ਝੰਡੇ ਥੱਲੇ ਇਕੱਠੇ ਹੋਈਏ ਤੇ ਆਪਾਂ ਆਪਣੇ ਬੋਲ ਲੋਕਾਂ ਤੱਕ ਪਹੁੰਚਾਈਏ। ਅੱਜ ਜੇ ਇੱਥੇ ਸੌ ਡੇਢ ਸੌ ਬੰਦਾ ਬੈਠਾ ਹੈ, ਜੇ ਇਹੀ ਕੱਲ ਨੂੰ ਦੋ ਜਾਣਿਆਂ ਨੂੰ ਵੀ ਜਾ ਕੇ ਦੱਸੂਗਾ ਤਾਂ ਇਹੀ ਬੋਲ ਤਿੰਨ ਸੌ ਹੋ ਜਾਊਗਾ, ਉਹ ਅੱਗੇ ਦੋ ਨੂੰ ਦੱਸੂਗਾ ਤਾਂ ਛੇ ਸੌ ਹੋ ਜਾਊਗਾ। ਇਹ ਐਦਾਂ ਆਪਾਂ ਨੂੰ ਆਵਾਜ਼ ਪੂਰੇ ਉਹਦੇ ਚ ਫੈਲਾਣੀ ਪੈਣੀ, ਕਿਉਂਕਿ ਮੋਦੀ ਨੇ ਆਪਣਾ ਡੰਡਾ ਵੀ ਚਲਾਣਾ ਹੈ, ਆਪਣਾ ਪੈਸਾ ਵੀ ਚਲਾਣਾ ਹੈ। ਦਸ ਸਾਲ ਦੇਸ਼ ਨੂੰ ਲੁੱਟਿਆ, ਉਹੀ ਆ ਕੇ ਤੁਹਾਨੂੰ ਵੰਡਣਾ ਹੈ। ਮੈਂ ਤੁਹਾਡਾ ਸਾਰਿਆਂ ਦਾ ਇੰਨੇ ਸ਼ਬਦਾਂ ਨਾਲ ਧੰਨਵਾਦ ਕਰਦਾ ਤੇ ਆਪਾਂ ਆਸ ਕਰਦਾ ਵੀ ਆਪਾਂ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਤੋਂ ਬੜੀ ਲੀਡ ਨਾਲ ਜਿਤਾ ਕੇ ਭੇਜੀਏ, ਤਾਂ ਕਿ ਆਪਾਂ ਆਵਾਜ਼ ਪੂਰੇ ਪੰਜਾਬ ਦੇ ਵਿੱਚ ਵੀ ਇੱਕ ਸੁਨੇਹਾ ਭੇਜੀਏ ਵੀ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਗਰੀਬ ਲੋਕਾਂ ਲਈ, ਪੰਜਾਬ ਦੀ ਕਿਸਾਨੀ ਲਈ ਤੇ ਪੰਜਾਬ ਦੇ ਹੱਕਾਂ ਲਈ ਲੜਦੇ ਆ, ਅਸੀਂ ਉਹਨਾਂ ਦੀ ਲੜਾਈ ਅਸੀਂ ਆਪ ਲੜਾਂਗੇ। ਤੁਹਾਡਾ ਸਾਰਿਆਂ ਦਾ ਇੰਨੇ ਸ਼ਬਦਾਂ ਨਾਲ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਸਨ ਚਰਨਜੀਤ ਚਨੀ ਜੀ, ਜਿਨ੍ਹਾਂ ਨੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ। ਕਿਉਂਕਿ ਹਲਕਾ ਇਹਨਾਂ ਨੂੰ ਨਵਾਂ ਮਿਲਿਆ, ਇਸ ਕਰਕੇ ਇਹ ਹਰ ਹਲਕੇ ਦੇ ਵਿੱਚ ਜਾ ਕੇ ਆਪਣੇ ਜਿਹੜੇ ਕਾਂਗਰਸ ਦੇ ਰੀੜ੍ਹ ਦੀ ਹੱਡੀ ਵਰਕਰ ਆ, ਉਹਨਾਂ ਦੇ ਨਾਲ ਤਾਲਮੇਲ ਕਰ ਰਹੇ ਆ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਕੌਣ ਕੌਣ ਸਾਡੇ ਪਾਰਟੀ ਦੇ ਆ। ਇਹ ਚੰਨੀ ਸਾਹਿਬ, ਆਪਣੇ ਨਵਦੀਪ ਜੀ, ਇਹ ਬੰਦੇ ਦੀ ਬੜੀ ਦੇਣ ਆ। ਲਖਬੀਰ ਸਿੰਘ ਬਹੁਤ ਕਾਂਗਰਸ ਦੇ ਨਾਲ ਔਖੀ ਘੜੀ 'ਚ ਵੀ ਰਿਹਾ, ਗੱਡੀਆਂ ਵੀ ਚੜਾਈਆਂ, ਪਰ ਜਿਹੜਾ ਵਰਕਰ ਦਾ ਮੁੱਲ ਪੈਣਾ ਸੀ ਨਾ, ਉਹ ਨਹੀਂ ਪਾ ਸਕੇ। ਇਸ ਗੱਲ ਦਾ ਸਾਨੂੰ ਅਫਸੋਸ ਆ, ਕਿਉਂਕਿ ਬਹੁਤ ਸਾਰੇ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਹੁਣ ਸਾਨੂੰ ਕਈ ਬੰਦੇ ਕਹਿੰਦੇ ਆ ਕਿ ਮੱਲ ਜੀ, ਇਹਨਾਂ ਨੂੰ ਤੁਸੀਂ ਸੰਭਾਲ ਕੇ ਲਿਆਂਦਾ। ਮੈਂ ਕਿਹਾ ਸੰਭਾਲਿਆ ਨਹੀਂ ਹੈ, ਜੋ ਘਰ ਤੋਂ ਸਿੱਖਿਆ ਉਹ ਇਹ ਵਰਤ ਰਹੇ ਆ। ਇੱਥੇ ਸਾਡੇ ਐਮਐਲਏ ਸਾਹਿਬ ਸੀਗੇ, ਕਿਸੇ ਦਾ ਫੋਨ ਨਹੀਂ ਚੱਕਣਾ, ਕੁਛ ਨਹੀਂ ਕਰਨਾ, ਬਜ਼ੁਰਗਾਂ ਦੇ ਪੈਰੀਂ ਹੱਥ ਲਾਉਂਦੇ ਤੇ ਨੌਜਵਾਨਾਂ ਨੂੰ ਜੱਫੀ ਪਾਉਂਦੇ ਆ। ਇਹ ਘਰ ਦੇ ਸੰਸਕਾਰ ਨੇ। ਉਹ ਗੱਡੀਆਂ 'ਚ ਮਹਿਲਾਂ 'ਚ ਪੈਦਾ ਹੋਏ ਸੀ, ਉਹਨਾਂ ਨੂੰ ਬੰਦੇ ਕੁ ਬੰਦੇ ਦਾ ਪਤਾ ਨਹੀਂ ਸੀ। ਸੋ ਅੱਜ ਤੁਸੀਂ ਜਿਹੜੀ ਇਹ ਪਰਖ ਕੱਢੀ ਆ, ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਤੀਰਥ ਰਾਮ ਪੰਚ ਨੂੰ ਬੇਨਤੀ ਕਰਾਂਗਾ ਕਿ ਸਾਰਿਆਂ ਦਾ ਆਇਆਂ ਦਾ ਧੰਨਵਾਦ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਸਾਰੇ ਹੀ ਨਗਰ ਔਰ ਆਪਣੀ ਪੰਚਾਇਤ ਵੱਲੋਂ ਨਵਦੀਪ ਜੀ ਚੰਨੀ ਸਾਹਿਬ ਉਹਨਾਂ ਦਾ ਪਿੰਡ ਦੇ ਵਿੱਚ ਆਉਣ ਦਾ ਜੀ ਆਇਆਂ ਆਖਦਾ ਹਾਂ ਅਤੇ ਬਹੁਤ ਹੀ ਯੰਗ ਲੀਡਰ ਹੈ ਇਹ, ਆਪਣੇ ਡੈਡੀ ਦੇ ਨਾਲ ਬਿਲਕੁਲ ਮੋਢੇ ਤੇ ਮੋਢਾ ਨਾਲ ਲਾ ਕੇ ਸਪੋਰਟ ਕਰ ਰਹੇ ਆ। ਆਪਣੇ ਡੈਡੀ ਜੀ ਨੂੰ ਇਸ ਹਲਕੇ ਦੇ ਵਿੱਚੋਂ ਐਮਪੀ ਬਣਾ ਕੇ ਆਪਾਂ ਸਾਰੇ ਹੀ ਨਗਰ ਨੇ ਜਿਤਾਉਣਾ ਆ। ਜੋ ਇਹ ਆਪਣੇ ਪਿਤਾ ਜੀ ਲਈ ਮਿਹਨਤ ਕਰ ਰਹੇ ਆ, ਉਸ ਦਾ ਮੁੱਲ ਆਪਾਂ ਵੋਟ ਦੇ ਵੋਟ ਪਾ ਕੇ ਆਪਾਂ ਉਹ ਮੁੱਲ ਜਿਹੜਾ ਮੋੜਨਾ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪਿੰਡ ਦੇ ਲਈ ਜਿੰਨੇ ਵੀ ਵਿਕਾਸ ਕਾਰਜ ਚੱਲਣੇ ਆ ਜਾਂ ਚੱਲ ਰਹੇ ਆ, ਆਪਾਂ ਉਹਨਾਂ ਦੇ ਲਈ ਇਹਨਾਂ ਕੋਲੋਂ ਮੰਗ ਰੱਖ ਸਕੀਏ ਵੀ ਸਾਡੇ ਪਿੰਡ ਦੇ ਵਿੱਚ ਆਹ ਕੰਮ ਰਹਿੰਦਾ ਹੈ ਜਾਂ ਆਹ ਕਰਾਉਣ ਵਾਲਾ ਆ। ਪਹਿਲਾਂ ਵੀ ਕਾਂਗਰਸ ਪਾਰਟੀ ਨੇ ਸਾਡੇ ਪਿੰਡ ਨੂੰ ਬਹੁਤ ਸਾਰੇ ਗੱਫੇ ਦਿੱਤੇ ਆ। ਮੈਂ ਖੁਦ ਪੰਚਾਇਤ ਮੈਂਬਰ ਆ। ਅਸੀਂ ਕਾਂਗਰਸ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਧੰਨਵਾਦ ਕਰਦੇ ਆ ਵੀ ਸਾਡੇ ਪਿੰਡ ਨੂੰ ਨਹੀਂ ਕੋਈ ਕਮੀ ਨਹੀਂ ਰਹਿਣ ਦਿੱਤੀ।
ਚਾਹੇ ਉਹ ਰਾਹ ਬਣਨੇ ਆ, ਚਾਹੇ ਉਹ ਨਾਲੀਆਂ ਬਣਨੀਆਂ, ਜਾਂ ਪਿੰਡ ਦੇ ਲਈ ਸਪੋਰਟਸ ਲਈ ਪੈਸੇ ਦਿੱਤੇ ਜਾਂ ਸ਼ਮਸ਼ਾਨ ਘਾਟਾਂ ਲਈ ਪੈਸੇ ਦਿੱਤੇ। ਹੁਣ ਵੀ ਇਹੀ ਆਸ ਰੱਖਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਸਰਕਾਰ ਦੇ ਐਮਪੀ ਬਣ ਕੇ ਸੈਂਟਰ ਦੇ ਵਿੱਚ ਜਾਣ, ਤਾਂ ਜੋ ਸਾਡੇ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਆ ਉਹ ਸੈਂਟਰ ਸਰਕਾਰ ਨੂੰ ਜਾ ਕੇ ਦੱਸੀਆਂ ਜਾਣ ਔਰ ਉਹ ਸਾਡੀਆਂ ਹੱਲ ਹੋਣ। ਇਸ ਕਰਕੇ ਮੈਂ ਬਹੁਤ ਹੀ ਸਾਰੇ ਹੀ ਜਿੰਨੇ ਵੀ ਪਤਵੰਤੇ ਸੱਜਣ ਨਾਲ ਆਏ ਆ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇੱਕ ਥੋੜਾ ਜਿਹਾ ਨਵਦੀਪ ਜੀ, ਜੇ ਤੁਹਾਡਾ ਸਮਾਂ ਜਾਂ ਸ਼ਡਿਊਲ ਬਿਜੀ ਚੱਲਦਾ ਹੈ ਨਾ, ਉਸੇ ਦੇ ਹਿਸਾਬ ਦੇ ਨਾਲ ਪਿੰਡਾਂ ਦੇ ਵਿੱਚ ਹਰ ਜ਼ਿਮੀਂਦਾਰ ਦਾ ਜਿਹੜਾ ਸਮਾਂ ਆ ਉਹ ਬਹੁਤ ਕੀਮਤੀ ਆ ਇਸ ਸਮੇਂ ਦੇ ਹਿਸਾਬ ਦੇ ਨਾਲ। ਕਿਰਪਾ ਕਰਕੇ ਜਦੋਂ ਵੀ ਤੁਸੀਂ ਰਾਤ ਨੂੰ ਸ਼ਡਿਊਲ ਬਣਾਉਂਦੇ ਆ ਉਹ ਇੱਕਦਮ ਐਗਜ਼ੈਕਟ ਰੱਖੋ। ਚਲੋ ਘੰਟਾ ਖੰਡ ਲੇਟ ਹੋ ਜਾਂਦਾ ਕੋਈ ਗੱਲ ਨਹੀਂ, ਆਪਾਂ ਬੈਠ ਕੇ ਵੇਟ ਕਰ ਸਕਦੇ ਹਾਂ। ਪਲੀਜ਼ ਤਿੰਨ ਤਿੰਨ ਚਾਰ ਚਾਰ ਘੰਟੇ ਵੇਟ ਕਰਨਾ ਉਹ ਬਹੁਤ ਔਖਾ ਹੈ ਇਸ ਸਮੇਂ ਦੇ ਵਿੱਚ, ਕਿਉਂਕਿ ਸਾਰੇ ਆਪਣੇ ਕਣਕ ਸੋਧ ਰਹੇ ਆ ਜਾਂ ਜਿਹੜੇ ਹੋਰ ਲੇਬਰ ਕਰਨ ਵਾਲੇ ਬੰਦੇ ਆ ਉਹਨਾਂ ਦਾ ਵੀ ਸ਼ਡਿਊਲ ਬਿਜੀ ਆ। ਕਿਰਪਾ ਕਰਕੇ ਇੱਕ ਸੁਝਾਅ ਆ, ਮੈਂ ਇਸ ਚੀਜ਼ ਤੇ ਤੁਸੀਂ ਗੌਰ ਜ਼ਰੂਰ ਕਰੋ, ਠੀਕ ਹੈ ਜੀ। ਬਾਕੀ ਅਸੀਂ ਸਾਰੇ ਜਣੇ ਤੁਹਾਡੇ ਨਾਲ ਆ, ਕਮੀ ਕਿਸੇ ਗੱਲ ਦੀ ਨਹੀਂ ਛੱਡਦੇ, ਆਪਾਂ ਪਹਿਲਾਂ ਵੀ ਨਹੀਂ ਛੱਡੀ ਤੇ ਹੁਣ ਵੀ ਨਹੀਂ ਛੱਡਦੇ, ਠੀਕ ਹੈ ਜੀ।
ਬਹੁਤ ਧੰਨਵਾਦ ਦੀਪ ਜੀ। ਇੱਕ ਮੈਂ ਅਰਜ਼ ਕਰਨੀ ਚਾਹੁੰਦਾ ਕਿ ਪਹਿਲਾਂ ਸਾਡੀ ਜਿਹੜੀ ਨਾ ਪਹਿਲਾਂ ਦੀ ਰੀਤ ਪਈ ਸੀਗੀ ਲੇਟ ਆਉਣ ਦੀ, ਲੋਕਾਂ ਨੇ ਸਮਝਿਆ ਕਿ ਉਸੇ ਤਰ੍ਹਾਂ ਆ, ਪਰ ਉਹਦੇ ਵਾਂਗੂ ਨਹੀਂ, ਵਿਕਰਮ ਵਾਂਗੂ ਨਹੀਂ ਵੀ ਦੋ ਦੋ ਤਿੰਨ ਤਿੰਨ ਘੰਟੇ ਲੇਟ ਆਉਣਾ। ਇਹ ਪੂਰੇ ਨੌ ਵਜੇ ਉੱਥੇ ਨਗਰ ਆ ਗਏ ਸੀ, ਲੇਕਿਨ ਉੱਥੇ ਕਿਉਂਕਿ ਸਾਡੇ ਬੰਦੇ ਨੂੰ ਪਤਾ ਸੀ ਲੇਟ ਹੀ ਆਉਂਦੇ ਹੁੰਦੇ ਆ, ਉੱਥੇ ਸਾਨੂੰ ਡੇਢ ਘੰਟਾ ਲੇਟ ਹੋਣਾ ਪਿਆ। ਉਹ ਪ੍ਰਧਾਨ ਸੀ ਆਪਣੇ ਮੱਖਣ ਸਿੰਘ ਜੀ, ਇਹਨਾਂ ਦੇ ਰਿਸ਼ਤੇਦਾਰ ਹੀ ਆ, ਤੇ ਉੱਥੋਂ ਸਾਨੂੰ ਡੇਢ ਘੰਟੇ ਦਾ ਜਿਹੜਾ ਲੇਟ ਹੋਣਾ ਹੋਇਆ। ਤੇ ਇੱਕ ਜਿਹੜਾ ਆਪਾਂ ਪ੍ਰੋਗਰਾਮ ਸੀਗਾ, ਦੋ ਕੁ ਪ੍ਰੋਗਰਾਮ ਜਿੱਦਾਂ ਹੁਣ ਰਾਏਪੁਰ ਜਾਣਾ ਸੀ, ਉਹ ਬੰਦੇ ਨੂੰ ਪਤਾ ਨਾ ਸੀ, ਪਹਿਲਾਂ ਲਾਂਦੜਾ ਆਉਣਾ ਸੀ ਫਿਰ ਰਾਏਪੁਰ ਜਾਣਾ ਸੀ। ਉਹ ਜਿਹੜਾ ਬਣਾਇਆ ਸੀ ਨਾ ਚਾਰਟ, ਉਹਦੇ ਕਰਕੇ ਸਾਡੀ ਥੋੜ੍ਹੀ ਜਿਹੀ ਗਲਤੀ ਹੋ ਗਈ ਆ। ਸੋ ਤੁਹਾਡਾ ਬਹੁਤ ਬਹੁਤ ਸਾਰਾ ਧੰਨਵਾਦ ਆ। ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਨੜਿਨਵੇਂ ਇੱਕ ਚੁਤਾਲੀ ਛੇ ਜ਼ੀਰੋ ਜ਼ੀਰੋ ਚੁਰੰਜਾ ਇਹਨਾਂ ਦਾ ਨੰਬਰ ਹੈ। ਜਦੋਂ ਮਰਜ਼ੀ ਕਾਲ ਕਰੋ, ਸਾਡੀ ਕਾਲ ਚੱਕਣਗੇ। ਨੜਿਨਵੇਂ ਇੱਕ ਚੁਰੰਜਾ ਛੇ ਜ਼ੀਰੋ ਜ਼ੀਰੋ ਚੁਰੰਜਾ ਇਹ ਇਹਨਾਂ ਦਾ ਨੰਬਰ ਹੈ। ਬਹੁਤ ਬਹੁਤ ਤੁਹਾਡਾ ਸਾਰੀ ਸੰਗਤ ਦਾ, ਬੀਬੀਆਂ ਭੈਣਾਂ ਦਾ ਧੰਨਵਾਦ ਹੈ। ਇਹਨਾਂ ਦੇ ਮਾਤਾ ਜੀ ਵੀ ਤੁਹਾਡੇ ਕੋਲ ਆਉਣਗੇ, ਇਹ ਨਹੀਂ ਗੱਲ ਹੈ, ਮਾਤਾ ਜੀ ਵੀ ਇਹ ਤਾਂ ਆਉਣਗੇ। ਬਹੁਤ ਬਹੁਤ ਧੰਨਵਾਦ। ਇੱਧਰ ਆ ਜਾ ਇੱਕ ਮਿੰਟ, ਹੈਲੋ।
ਪਹਿਲਾਂ ਦੇਖੇ ਤੇ ਤੀਰਥ ਦੇ ਨਾਲ ਖੇਡ।
ਇੱਥੇ ਆ ਜਾ। ਨਹੀਂ, ਤੁਸੀਂ ਕਰਾਓ।
ਕਰੀ ਚਲੋ ਛੇ ਛੇ।
ਮੈਂ ਉੱਥੇ ਹੀ ਆ ਜਾਣਾ ਸਾਰੇ। ਇੱਕ ਚ ਦੋ ਸੌ ਪਿੰਡ ਹੁੰਦੇ ਨੇ।
ਚਲੋ ਠੀਕ ਹੈ, ਚਲੋ ਜੀ। ਬੈਠੋ ਬੈਠੋ ਬੈਠੋ, ਬੈ ਥੱਲੇ ਬਹਿ ਜਾ ਥੱਲੇ।
ਤੋਂ ਜ਼ਿਆਦਾ ਲੰਬਾ ਹੈ।
ਹੋ ਗਏ, ਹੋ ਗਏ।
ਇਹ ਤਾਂ ਮੇਰਾ ਆ।